ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਵੈਲਫੇਅਰ ਸੋਸਾਇਟੀ ਦੇ ਸਮੂਹ ਮੈਂਬਰ ਇਕੱਠੇ ਹੋਏ ਆ, ਜੋ ਕਿ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਾਫੀ ਵਿਵਾਦ ਚੱਲ ਰਿਹਾ ਹੈ। ਸਾਡੇ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਸੱਚ ਦਾ ਪ੍ਰਚਾਰ ਕਰ ਰਹੇ ਹਨ, ਤੇ ਉਹਨਾਂ ਦੇ ਸੱਚ ਦੇ ਪ੍ਰਚਾਰ ਤੋਂ ਅੱਜ ਕੱਲ ਸਾਡੇ ਕਈ ਅਖੌਤੇ ਅਖੌਤੀ ਡੇਰੇਦਾਰ ਕਾਫੀ ਪਰੇਸ਼ਾਨ ਹੋਏ ਹਨ। ਉਹ ਅਖੌਤੀ ਡੇਰੇਦਾਰ, ਉਹਨਾਂ ਦੀਆਂ ਦੁਕਾਨਾਂ ਬੰਦ ਹੋਣ ਡੀਆਂ ਹਨ ਤੇ ਉਹ ਇਹਨਾਂ ਦਾ ਭਾਈ ਰਣਜੀਤ ਸਿੰਘ ਢੱਡਰੀਆਂ ਦਾ ਤੇ ਹੋਰ ਜਿਹੜੇ ਹੱਕ ਸੱਚ ਦਾ ਪ੍ਰਚਾਰ ਕਰਦੇ ਹਨ, ਉਹਨਾਂ ਦਾ ਕਾਫੀ ਵਿਰੋਧ ਕਰ ਰਹੇ ਹਨ। ਪਰ ਅੱਜ ਸਾਡੀ ਸਿੱਖ ਵੈਲਫੇਅਰ ਸੋਸਾਇਟੀ ਦੀ ਸਮੁੱਚੀ ਟੀਮ, ਜਿਹੜੇ ਕਿ ਸੱਚ ਦਾ ਪ੍ਰਚਾਰ ਕਰਦੇ ਪ੍ਰਚਾਰਕਾਂ ਨਾਲ ਪੂਰਨ ਤੌਰ ਤੇ ਖੜੀ ਹੈ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਪੂਰਨ ਤੌਰ ਤੇ ਹਮਾਇਤ ਹੈ। ਸੋ ਮੈਂ ਹੋਰ ਵੀ ਵੀਰਾਂ ਨੂੰ, ਹੋਰ ਵੀ ਭੈਣਾਂ ਨੂੰ, ਹੋਰ ਵੀ ਆਪਣੇ ਸੱਜਣਾ ਬੇਲੀਆਂ ਨੂੰ, ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਵੀਡੀਓ ਨੂੰ ਵੇਖ ਰਹੇ ਆ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਜੀ ਵੀ ਸੱਚ ਦੇ ਪ੍ਰਚਾਰਕਾਂ ਨਾਲ ਹੁਣ ਖੜੋ, ਕਿਉਂਕਿ ਇਹ ਖੜਨ ਦਾ ਵੇਲਾ ਹੈ। ਕਿਉਂਕਿ ਅੱਜ ਕੱਲ ਮਨਮਤ ਦਾ ਪ੍ਰਚਾਰ ਬਹੁਤ ਜ਼ਿਆਦਾ ਹੋ ਰਿਹਾ ਹੈ ਤੇ ਸੱਚ ਦਾ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਬਹੁਤ ਹੀ ਥੋੜੇ ਹਨ। ਜੇ ਹੁਣ ਅਸੀਂ ਇਹਨਾਂ ਦਾ ਸਾਥ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਛਤਾਵਾਂਗੇ। ਸੋ ਸਾਡੀ ਸਿੱਖ ਵੈਲਫੇਅਰ ਸੋਸਾਇਟੀ ਦੀ ਪੂਰੀ ਟੀਮ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਪੂਰਨ ਤੌਰ ਤੇ ਖੜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।